ਅੱਜ ਅਸੀਂ ਕਰਾਂਗੇ ਅਰਸਤੂ ਦਾ ਤ੍ਰਾਸਦੀ ਦਾ ਸਿਧਾਂਤ, ਜਿਹਨੂੰ ਦੁਖਾਂਤ ਦਾ ਸਿਧਾਂਤ ਵੀ ਕਿਹਾ ਜਾਂਦਾ ਹੈ। ਪਹਿਲਾਂ ਇਹਦੀ ਇੰਟਰੋਡਕਸ਼ਨ, ਜਾਣਕਾਰੀ ਕਰਾਂਗੇ ਕੀ ਹੈ ਇਹਦੇ ਵਿੱਚ। ਪੱਛਮੀ ਕਾਵਿ ਸ਼ਾਸਤਰ ਵਿੱਚ ਅਰਸਤੂ ਦੁਆਰਾ ਦਿੱਤੇ ਗਏ ਸਿਧਾਂਤਾਂ ਵਿੱਚ ਤ੍ਰਾਸਦੀ ਦਾ ਸਿਧਾਂਤ ਜਿਹੜਾ ਹੈਗਾ ਇੱਕ ਮਹੱਤਵਪੂਰਨ ਸਿਧਾਂਤ ਹੈ। ਅਰਸਤੂ ਨੇ ਨਾਟਕ ਨੂੰ ਸਾਹਿਤ ਤੇ ਵਿਚਾਰ ਦਾ ਮੁੱਖ ਰੂਪ ਮੰਨਿਆ ਹੈ। ਕਿਹਨੂੰ? ਨਾਟਕ ਤੇ ਸਾਹਿਤ ਨੂੰ, ਤੇ ਉਸਦੀ ਹੀ ਵਿਵੇਚਨਾ ਕੀਤੀ ਹੈ। ਭਾਵੇਂ ਉਸਨੇ ਨਾਟਕ ਦੀ ਨਿਸ਼ਚਿਤ ਪਰਿਭਾਸ਼ਾ ਨਹੀਂ ਦਿੱਤੀ, ਪਰੰਤੂ ਭੇਦ, ਉਪਭੇਦ ਦਾ ਬਹੁਤ ਗੰਭੀਰ, ਵਿਸ਼ਾਲ ਅਤੇ ਪੂਰਨ ਵਿਸ਼ਲੇਸ਼ਣ ਕੀਤਾ ਹੈ। ਅਰਸਤੂ ਨਾਟਕ ਦੇ ਦੋ ਭੇਦ ਮੰਨਦਾ ਹੈ, ਇੱਕ ਸੁਖਾਂਤ, ਜਿਹਨੂੰ ਕਾਮੇਡੀ ਦਾ ਸਿਧਾਂਤ ਕਿਹਾ ਜਾਂਦਾ ਹੈ, ਤੇ ਇੱਕ ਦੁਖਾਂਤ ਤੇ ਜਾਂ ਤ੍ਰਾਸਦੀ ਦਾ ਸਿਧਾਂਤ ਕਿਹਾ ਜਾਂਦਾ ਹੈ। ਤੇ ਦੁਖਾਂਤ ਦਾ ਮੰਤਵ ਹੈ ਭੈ ਅਤੇ ਕਰੁਣਾ ਦੀਆਂ ਭਾਵਾਂ ਦੀ ਜਾਣਕਾਰੀ ਹੈ, ਤੇ ਜਦ ਕਿ ਜਿਹੜਾ ਕਾਮੇਡੀ ਜਾਂ ਸੁਖਾਂਤ ਦੀ ਮੰਗ ਨਾ ਤਾਂ ਪੱਛਮੀ ਨਾਟ ਸ਼ਾਸਤਰ ਤੇ ਨਾ ਹੀ ਭਾਰਤੀ ਨਾਟ ਸ਼ਾਸਤਰ ਵਿੱਚ ਪਸੰਦ ਕੀਤੀ ਜਾਂਦੀ ਹੈ। ਅਰਸਤੂ ਜਿਹੜਾ ਹੈਗਾ ਤ੍ਰਾਸਦੀ ਵਿੱਚ ਕਥਾਨਕ ਨੂੰ ਬਹੁਤ ਮਹੱਤਵ ਦਿੰਦਾ ਹੈ। ਕਿਹਨੂੰ? ਕਥਾਨਕ ਨੂੰ। ਤੇ ਚਰਿੱਤਰ ਚਿੱਤਰਨ ਬਾਰੇ ਵੀ ਆਪਣੇ ਵਿਚਾਰ ਪੇਸ਼ ਕਰਦੇ ਹੋਏ ਅਰਸਤੂ ਆਖਦਾ ਹੈ ਕਿ ਚਰਿੱਤਰ ਚਿੱਤਰਨ ਤੋਂ ਬਿਨਾਂ ਤ੍ਰਾਸਦੀ ਹੋ ਸਕਦੀ ਹੈ, ਪਰ ਕਥਾ ਵਸਤੂ ਦੇ ਬਿਨਾਂ ਨਹੀਂ। ਪਰ ਅਰਸਤੂ ਦਾ ਇਹ ਕਥਨ ਵੀ ਆਲੋਚਨਾ ਦਾ ਵਿਸ਼ਾ ਬਣਿਆ। ਫਿਰ ਹੈ ਕਥਾਨਕ ਦੇ ਆਧਾਰ ਕਿਹੜੇ ਕਿਹੜੇ? ਅਰਸਤੂ ਦੇ ਤ੍ਰਾਸਦੀ ਦੇ ਵਰਣਨ ਸਮੇਂ ਤਿੰਨ ਕਥਾਨਕ ਦੱਸੇ ਗਏ ਹਨ। ਇੱਕ ਹੈ ਦੰਤ ਕਥਾ, ਮੂਲਕ ਕਥਾ ਤੇ ਕਲਪਨਾ ਮੂਲਕ ਤੇ ਇਤਿਹਾਸਿਕ ਮੂਲਕ। ਇਹ ਵੰਡ ਵਿਸ਼ੇ ਦੇ ਆਧਾਰ ਤੇ ਕੀਤੀ ਗਈ ਹੈ। ਅਰਸਤੂ ਦੰਤ ਕਥਾਵਾਂ ਨੂੰ ਹੀ ਮੁੱਖ ਤੌਰ ਤੇ ਜਿਹੜਾ ਤ੍ਰਾਸਦੀ ਦਾ ਆਧਾਰ ਮੰਨਦਾ ਹੈ, ਪਰ ਉਹ ਦੂਜੀਆਂ ਕਥਾਵਾਂ ਦੀ ਅਣਦੇਖੀ ਨਹੀਂ ਕਰਦਾ, ਸਗੋਂ ਸ਼ਰਤ ਇਹ ਹੈ ਕਿ ਇਹ ਸੰਭਾਵਨੀ ਅਤੇ ਆਨੰਦਮਈ ਹੋਣ। ਜਿਹੜੀ ਸ਼ਿਲਪ ਦੀ ਦ੍ਰਿਸ਼ਟੀ ਦੇ ਦੋ ਭੇਦ ਅਰਸਤੂ ਦੁਆਰਾ ਮੰਨੇ ਗਏ ਹਨ, ਤੇ ਇੱਕ ਜਿਹੜਾ ਗਾ ਸਰਲ ਕਥਾਨਕ ਅਤੇ ਦੂਜਾ ਹੈ ਜਟਿਲ ਕਥਾਨਕ। ਤੇ ਕਥਾਨਕ ਦੀ ਸਰਲਤਾ ਤੋਂ ਭਾਵ ਕਾਰਜ ਦੀ ਅਨਿੱਖੜਤਾ, ਕਾਰਜ ਦੀ ਏਕਤਾ ਦਾ ਇੱਕ ਹੋਣਾ। ਅਜਿਹੇ ਕਾਰਜ ਸਿਖਰ ਘਟਨਾ ਵੱਲ ਸਿੱਧਾ ਅਤੇ ਇਕੱਲੇ ਅੱਗੇ ਵਧਦੇ ਹਨ। ਜਟਿਲ ਕਥਾ ਵਾਲੀ ਤ੍ਰਾਸਦੀ ਵਿੱਚ ਕਥਾ ਦਾ ਵਿਕਾਸ ਸਿੱਧਾ ਨਹੀਂ ਹੁੰਦਾ, ਉਸ ਵਿੱਚ ਅਨੇਕਾਂ ਮੋੜ ਹੁੰਦੇ ਹਨ। ਫਿਰ ਉਸ ਤੋਂ ਅੱਗੇ ਆਉਂਦਾ ਹੈ ਕਥਾਨਕ ਦਾ ਉਚਿਤ ਆਕਾਰ। ਅਰਸਤੂ ਅਨੁਸਾਰ ਉਚਿਤ ਆਕਾਰ ਦਾ ਅਰਥ ਹੈ ਅਜਿਹੇ ਆਕਾਰ ਜਿਸ ਨੂੰ ਦਰਸ਼ਕ ਆਪਣੀ ਨਜ਼ਰ ਸਾਹਮਣੇ ਇੱਕੋ ਸਮੇਂ ਸਮੁੱਚੇ ਰੂਪ ਵਿੱਚ ਗ੍ਰਹਿਣ ਕਰ ਸਕਣ। ਕਹਿਣ ਦਾ ਭਾਵ ਹੈ ਕਿ ਕਥਾਨਕ ਦਾ ਵਿਸਤਾਰ ਇੰਨਾ ਹੋਣਾ ਚਾਹੀਦਾ ਹੈ ਕਿ ਉਹ ਸੌਖ ਨਾਲ ਯਾਦ ਰੱਖਿਆ ਜਾਵੇ। ਉਹ ਨਾ ਤਾਂ ਇੰਨਾ ਛੋਟਾ ਹੋਣਾ ਚਾਹੀਦਾ ਹੈ ਕਿ ਦਰਸ਼ਕ ਦੇ ਮਨ ਵਿੱਚ ਉਸਦਾ ਰੂਪ ਹੀ ਸਪਸ਼ਟ ਨਾ ਹੋ ਸਕੇ, ਤੇ ਨਾ ਇੰਨਾ ਵੱਡਾ ਵੀ ਨਹੀਂ ਹੋਣਾ ਚਾਹੀਦਾ ਕਿ ਸਮੁੱਚੇ ਰੂਪ ਵਿੱਚ ਗ੍ਰਹਿਣ ਹੀ ਨਾ ਕੀਤਾ ਜਾਵੇ। ਤੇ ਰਚਨਾ ਵਿੱਚ ਇੰਨਾ ਅੰਤਰਾਲ ਜ਼ਰੂਰ ਹੋਣਾ ਚਾਹੀਦਾ ਹੈ ਕਿ ਜੀਵਨ ਦੀ ਸੂਖਮਈ ਦਿਖਾਈ ਜਾ ਸਕੇ।
ਜੀਵਨ ਦਾ ਚੱਕਰ ਇੱਕ ਵਾਰ ਪੂਰੀ ਤਰ੍ਹਾਂ ਘੁੰਮ ਜਾਵੇ। ਰਚਨਾ ਇੰਨੀ ਵਿਸਤਾਰ ਵਾਲੀ ਹੋਣੀ ਚਾਹੀਦੀ ਹੈ ਕਿ ਦਰਸ਼ਕ ਕਿਸੇ ਪ੍ਰਭਾਵ ਨੂੰ ਗ੍ਰਹਿਣ ਨਾ ਕਰ ਸਕੇ। ਰਚਨਾ ਵਿੱਚ ਭਾਵ, ਪ੍ਰਭਾਵ ਅਤੇ ਏਕਤਾ ਹੋਣੀ ਚਾਹੀਦੀ ਹੈ। ਫਿਰ ਆ ਜਾਂਦਾ ਹੈ ਕਥਾਨਕ ਦੇ ਗੁਣ। ਪਹਿਲਾ ਗੁਣ ਕੀ ਹੈ? ਸੰਭਾਵਿਕਤਾ। ਅਰਸਤੂ ਦਾ ਵਿਚਾਰ ਹੈ ਕਿ ਕਥਾਨਕ ਵਿੱਚ ਅਜਿਹੇ ਪ੍ਰਯੋਗ ਸ਼ਾਮਿਲ ਹੋਣ ਜੋ ਸੰਭਾਵੀ ਜਾਂ ਸੰਭਵ ਹੋਣ। ਅਰਸਤੂ ਹੋਣ ਜੋ ਵਾਪਰ ਚੁੱਕਿਆ ਹੈ, ਕੇਵਲ ਉਹੀ ਕਾਫੀ ਨਹੀਂ, ਸਗੋਂ ਜੋ ਵਾਪਰ ਸਕਦਾ ਹੈ ਉਹ ਵੀ ਮਹੱਤਵ ਰੱਖਦਾ ਹੈ। ਸੰਭਾਵਨਾ ਕਥਾਨਕ ਦਾ ਲਾਜ਼ਮੀ ਗੁਣ ਹੈ। ਅਸੰਭਾਵਨੀ ਘਟਨਾਵਾਂ ਦਰਸ਼ਕ ਨੂੰ ਗ੍ਰਹਿਣਯੋਗ ਨਹੀਂ ਹੁੰਦੀਆਂ। ਇਸ ਵਿੱਚ ਅਤਿ ਮਨੁੱਖਤਾ ਅਤੇ ਅਚਨਚੇਤੀ ਤੱਤ ਸ਼ਾਮਿਲ ਹੁੰਦੇ ਹਨ। ਫਿਰ ਅਗਲਾ ਆ ਜਾਂਦਾ ਹੈ ਸਹਿਜ ਵਿਕਾਸ। ਕਥਾਨਕ ਦੇ ਜਿਹੜੇ ਵੱਖ-ਵੱਖ ਅੰਗਾਂ ਦਾ ਵਿਕਾਸ ਜਿਹੜਾ ਸਹਿਜ ਰੂਪ ਵਿੱਚ ਹੋਣਾ ਚਾਹੀਦਾ ਹੈ ਤੇ ਜਿਹੜੀ ਘਟਨਾਵਾਂ ਇੱਕ ਦੂਜੇ ਦੇ ਸਹਿ ਸਿੱਟੇ ਦੇ ਰੂਪ ਵਿੱਚ ਹੋਣੀਆਂ ਚਾਹੀਦੀਆਂ ਹਨ ਤੇ ਮਸ਼ੀਨੀ ਰਚਨਾ ਅਤੇ ਬਾਹਰਲੀ ਸਾਧਨਾਂ ਦੀ ਉਚਿਤ ਵਰਤੋਂ ਜਿਹੜੀ ਘਟਨਾ ਜਿਹੜੀ ਵਿੱਚ ਨਾਟਕੀ ਤੱਤ, ਭਾਵੁਕਤਾ, ਪੂਰਵ ਸਥਿਤੀਆਂ ਅਤੇ ਉਤਸੁਕਤਾ ਵਧਾਉਣ ਵਾਲੀ ਕਥਾਨਕ ਹੋਣਾ ਚਾਹੀਦਾ ਹੈ। ਫਿਰ ਆਉਂਦਾ ਪੂਰਨਤਾ। ਜਿਹੜਾ ਕਥਾਨਕ ਦਾ ਇਹ ਵੀ ਬਹੁਤ ਹੀ ਮਹੱਤਵਪੂਰਨ ਅੰਗ ਹੈ ਪੂਰਨਤਾ। ਤੇ ਅਰਸਤੂ ਅਨੁਸਾਰ ਪੂਰਨ ਉਹ ਹੈ ਜਿਸ ਵਿੱਚ ਆਦਿ, ਅੰਤ ਅਤੇ ਜਿਹੜਾ ਆਦਿ, ਮੱਧ ਅਤੇ ਅੰਤ ਜਿਹੜਾ ਹੈਗਾ ਸ਼ਾਮਿਲ ਹੋਵੇ। ਜਿਹੜਾ ਕਥਾਨਕ ਦਾ ਆਰੰਭ ਹੈ ਅਜਿਹੀ ਸਥਿਤੀ ਨਾਲ ਹੋਣਾ ਚਾਹੀਦਾ ਹੈ ਕਿ ਜਿਸ ਦੇ ਸਿੱਟੇ ਦਾ ਅਨਿਸ਼ਚਿਤ ਹੋਣ ਪਰੰਤੂ ਪੂਰਨ ਕਾਰਨ ਨਾ ਹੋਵੇ। ਨਾਟਕ ਦੇ ਆਰੰਭ ਵਿੱਚ ਹੀ ਜਿਹੜਾ ਹੈਗਾ ਦਰਸ਼ਕ ਨੂੰ ਪਹਿਲਾਂ ਦੀਆਂ ਘਟਨਾਵਾਂ ਨੂੰ ਜਾਣਨ ਦੀ ਜਗਿਆਸਾ ਹੀ ਨਾ ਹੋਵੇ। ਨਾਟਕ ਦੇ ਆਰੰਭ ਵਿੱਚ ਕੁਝ ਤੱਤ ਤਾਂ ਜ਼ਰੂਰ ਦਿੱਤੇ ਜਾਣ, ਪਰੰਤੂ ਇਹ ਇਸ ਤਰ੍ਹਾਂ ਪੇਸ਼ ਕੀਤੇ ਜਾਣ ਕਿ ਉਹਨਾਂ ਦੇ ਸਮੇਂ ਜਿਹੜੇ ਕਿ ਲੱਭਣ ਦੀ ਇੱਛਾ ਹੀ ਨਾ ਹੋਵੇ, ਸਗੋਂ ਉਹਨਾਂ ਨੂੰ ਅੱਗੇ ਦੀ ਨਤੀਜੇ ਜਾਣਨ ਦੀ ਉਤਸੁਕਤਾ ਹੋਵੇ। ਤ੍ਰਾਸਦੀ ਦਾ ਅੰਤ ਅਜਿਹਾ ਹੋਣਾ ਚਾਹੀਦਾ ਹੈ ਕਿ ਉਹ ਮੱਧ ਦਾ ਜਿਹੜਾ ਹੈਗਾ ਸਿੱਟਾ ਹੋਵੇ ਪਰ ਕਿਸੇ ਹੋਰ ਸਥਿਤੀ ਦਾ ਜਨਮਦਾਤਾ ਨਾ ਹੋਵੇ। ਉਸ ਤੋਂ ਮਗਰੋਂ ਵੀ ਦਰਸ਼ਕ ਦੀ ਜਗਿਆਸਾ ਬਣੀ ਰਹਿਣੀ ਚਾਹੀਦੀ ਹੈ, ਉਸ ਦੀ ਪੂਰਨ ਤ੍ਰਿਪਤੀ ਹੋਣੀ ਚਾਹੀਦੀ ਹੈ। ਫਿਰ ਆਉਂਦਾ ਸਧਾਰਨੀਕਰਨ। ਇਸ ਵਿੱਚ ਆਉਂਦਾ ਕਿ ਅਰਸਤੂ ਨੇ ਕਥਾਨਕ ਦੀ ਵਿਵਾਹਿਕਤਾ ਨੂੰ ਸਾਹਮਣੇ ਰੱਖਦਿਆਂ ਉਸ ਦੀ ਸਰਵ ਵਿਆਪੀ ਸਥਿਤੀ ਅਤੇ ਆਮ ਲੋਕਾਂ ਲਈ ਗ੍ਰਹਿਣਯੋਗ ਰੂਪ ਰੇਖਾ ਦੀ ਗੱਲ ਕੀਤੀ ਹੈ। ਸਰਵ ਵਿਆਪੀ, ਗ੍ਰਹਿਣਯੋਗ ਅਤੇ ਦੇਸ਼ ਕਾਲ ਦੇ ਬੰਧਨਾਂ ਤੋਂ ਮੁਕਤ ਕਥਾਨਕ ਦੇ ਨਾਲ ਦਰਸ਼ਕ ਜਿਹੜਾ ਗਾ ਤਦਰੂਪਤਾ ਕਾਇਮ ਕਰ ਸਕਦਾ ਹੈ। ਅਜਿਹਾ ਰੂਪ ਰੇਖਾ ਵਾਲੀ ਰਚਨਾ ਨਾਲ ਪਾਤਰ ਛੇਤੀ ਹੀ ਸਧਾਰਨੀਕਰਨ ਵਾਲੀ ਅਵਸਥਾ ਵਿੱਚ ਪਹੁੰਚ ਜਾਂਦਾ ਹੈ। ਉਸ ਤੋਂ ਬਾਅਦ ਆਉਂਦਾ ਏਕਤਾ। ਏਕਤਾ ਦਾ ਅਰਥ ਇਹ ਨਹੀਂ ਕਿ ਉਸ ਵਿੱਚ ਇੱਕ ਹੀ ਵਿਅਕਤੀ ਦੀ ਕਥਾ ਹੋਵੇ। ਕਥਾਨਕ ਦੀ ਏਕਤਾ ਦਾ ਭਾਵ ਹੀ ਕਾਰਜ ਦੀ ਏਕਤਾ ਹੈ। ਅਰਸਤੂ ਦੇ ਸ਼ਬਦਾਂ ਵਿੱਚ ਕਥਾਨਕ ਵਿੱਚ ਕਾਰਜ ਅਜਿਹਾ ਹੋਣਾ ਚਾਹੀਦਾ ਹੈ ਜਿਸ ਦੇ ਵੱਖ-ਵੱਖ ਅੰਗ ਆਪਸ ਵਿੱਚ ਸੰਬੰਧਿਤ ਹੋਣ ਦੇ ਨਾਲ-ਨਾਲ ਮੂਲ ਕਾਰਜ ਨਾਲ ਵੀ ਸੰਬੰਧਿਤ ਹੋਣ। ਜਿਸ ਵਿੱਚ ਚੰਗੀ ਸੰਬੰਧਿਤਾ ਹੋਵੇ ਤਾਂ ਕਿ ਇੱਕ ਕਾਰਜ ਹੋਣਾ ਚਾਹੀਦਾ ਹੈ, ਉਹ ਵੀ ਪੂਰਨ ਰੂਪ ਵਿੱਚ ਮੌਜੂਦ। ਫਿਰ ਆਉਂਦਾ ਉਤਸੁਕਤਾ।
ਜਿਹੜਾ ਸਫਲ ਕਥਾਨਕ ਦੀ ਵਿਸ਼ੇਸ਼ਤਾ ਤੋਂ ਅਰਸਤੂ ਦਾ ਭਾਵ ਹੈ ਕਿ ਦਰਸ਼ਕ ਦੀ ਉਤਸੁਕਤਾ ਨੂੰ ਕਾਇਮ ਰੱਖਣ ਦੀ ਸਮਰੱਥਾ। ਅਰਸਤੂ ਅਨੁਸਾਰ ਘਟਨਾਵਾਂ ਸਾਡੇ ਸਾਹਮਣੇ ਅਚਾਨਕ ਹੀ ਪੇਸ਼ ਹੋਣੀਆਂ ਚਾਹੀਦੀਆਂ ਹਨ। ਘਟਨਾਵਾਂ ਦਾ ਮਸ਼ੀਨੀਕਰਨ ਕਥਾਨਕ ਦੀ ਰੋਚਕਤਾ ਨੂੰ ਨਸ਼ਟ ਕਰ ਦਿੰਦਾ ਹੈ। ਉਸ ਤੋਂ ਬਾਅਦ ਆਉਂਦਾ ਭਾਸ਼ਾ ਸ਼ੈਲੀ। ਇਸ ਸੰਬੰਧੀ ਅਰਸਤੂ ਦਾ ਵਿਚਾਰ ਹੈ ਕਿ ਭਾਸ਼ਾ ਵਿੱਚ ਅਲੰਕਾਰ, ਰਚਨਾ ਵਿੱਚ ਵਿਸ਼ਾਲਤਾ ਅਤੇ ਆਨੰਦ ਪ੍ਰਦਾਨ ਕਰਨ ਦਾ ਗੁਣ ਹੋਣਾ ਚਾਹੀਦਾ। ਫਿਰ ਨੈਕਸਟ ਪੁਆਇੰਟ ਹੈ ਤਰਾਸਦੀ ਵਿੱਚ ਦ੍ਰਿਸ਼ ਵਿਧਾਨ ਅਤੇ ਗੀਤ। ਅਰਸਤੂ ਨੇ ਗੀਤ ਨੂੰ ਵੀ ਤਰਾਸਦੀ ਦਾ ਮੁੱਖ ਅੰਗ ਮੰਨਿਆ ਹੈ, ਕਿਉਂਕਿ ਇਸ ਦੇ ਮਾਧਿਅਮ ਨਾਲ ਤਰਾਸਦੀ ਦਾ ਵਿਸ਼ਾ ਅਤੇ ਵਾਤਾਵਰਣ ਬਥੇਰੇ ਗੰਭੀਰ ਅਤੇ ਪ੍ਰਭਾਵਸ਼ਾਲੀ ਅਤੇ ਵਿਸ਼ਾਲ ਹੋ ਜਾਂਦੇ ਹਨ। ਦ੍ਰਿਸ਼ ਵਿਧਾਨ ਬਾਰੇ ਅਰਸਤੂ ਨੇ ਬਹੁਤਾ ਨਹੀਂ ਲਿਖਿਆ, ਕਿਉਂਕਿ ਇਹ ਕਲਾਤਮਕ ਅੰਗ ਵਜੋਂ ਜਾਣਿਆ ਜਾਂਦਾ ਹੈ। ਇਸ ਦਾ ਸੰਬੰਧ ਰੰਗਮੰਚ ਨਾਲ ਹੀ ਹੈ ਤੇ ਦ੍ਰਿਸ਼ ਵਿਧਾਨ ਤੋਂ ਭਾਵ ਰੰਗਮੰਚੀ ਸਜਾ ਤੋਂ ਹੈ, ਜਿਸ ਵਿੱਚ ਦ੍ਰਿਸ਼ਾਂ ਦੀ ਯੋਜਨਾ, ਸਾਜ ਸਜਾ, ਪਹਿਰਾਵਾ ਆਦਿ ਆਉਂਦੇ ਹਨ। ਇਸ ਦਾ ਸੰਬੰਧ ਕਵੀ, ਰਚਨਾਕਾਰ ਦੇ ਮੁਕਾਬਲੇ ਸ਼ਿਲਪਕਾਰ ਨਾਲ ਵਧੇਰੇ ਹੈ। ਇਹ ਇੱਕ ਨਾਟਕ ਦੇ ਪ੍ਰਵਾਹ ਵਿੱਚ ਰੁਕਾਵਟ ਤਾਂ ਪਾ ਸਕਦਾ ਹੈ, ਪਰ ਨਾਟਕ ਦੇ ਉਤਪਾਦਨ ਦਾ ਰਚਨਾ ਦੇ ਕਾਰਜ ਵਜੋਂ ਨਹੀਂ ਜਾਣਿਆ ਜਾ ਸਕਦਾ। ਫਿਰ ਆਉਂਦਾ ਤਰਾਸਦੀ ਦੇ ਭੇਦ ਜਾਂ ਰੂਪ। ਜਿਹੜਾ ਅਰਸਤੂ ਨੇ ਤਰਾਸਦੀ ਦੇ ਚਾਰ ਰੂਪ ਮੰਨੇ ਹਨ। ਕਿਹੜੇ? ਜਟਿਲ, ਕਰੁਣਾ, ਨੈਤਿਕ ਤੇ ਸਰਲ। ਜਟਿਲ ਤਰਾਸਦੀ ਸਥਿਤੀ, ਵਿਰੋਧ ਅਤੇ ਅਭਿਗਿਆਨ ਤੇ ਪੂਰਨ ਤੌਰ 'ਤੇ ਨਿਰਭਰ ਰਹਿੰਦੀ ਹੈ। ਸਰਸ ਦਾ ਅਰਥ ਹੈ ਸਰਸਤਾ। ਇਹ ਵੰਡ ਕੋਈ ਜਿਹੜੀ ਕਿ ਤਾਰਕਿਕ ਵਰਗ ਵੰਡ ਨਹੀਂ ਹੈ। ਇਹਨਾਂ ਵਿੱਚੋਂ ਪਹਿਲੇ ਦੋ ਸੰਘਟਨਾ 'ਤੇ ਆਧਾਰਿਤ ਹਨ ਅਤੇ ਬਾਕੀ ਦੇ ਉਦੇਸ਼ ਜਾਂ ਪ੍ਰਭਾਵ 'ਤੇ। ਅਰਸਤੂ ਦੀ ਇਸ ਵੰਡ ਵਿੱਚ ਕਿਸੇ ਠੋਸ ਅਤੇ ਨਿਸ਼ਚਿਤ ਵੰਡ ਰੇਖਾ ਦਾ ਸੰਕੇਤ ਕਾਰਜ ਸਾਹਿਤ ਨਹੀਂ ਹੈ, ਕਿਉਂਕਿ ਨੈਤਿਕ ਜਾਂ ਸਹਿਜ ਵਿੱਚ ਜਟਿਲ ਤਰਾਸਦੀ ਦੇ ਅੰਗ ਵੀ ਸ਼ਾਮਿਲ ਮਿਲ ਸਕਦੇ ਹਨ। ਫਿਰ ਆ ਜਾਂਦਾ ਹੈ ਤਰਾਸਦੀ ਦਾ ਆਨੰਦ। ਅਰਸਤੂ ਨੇ ਤਰਾਸਦੀ ਦੇ ਆਨੰਦ ਦਾ ਵੀ ਵਰਣਨ ਕੀਤਾ ਹੈ। ਉਸ ਦਾ ਵਿਚਾਰ ਹੈ ਕਿ ਇਹ ਆਨੰਦ ਕਿਰਿਆ ਤੋਂ ਪੈਦਾ ਹੁੰਦਾ ਹੈ, ਇਸ ਲਈ ਆਨੰਦ ਕਿਰਿਆ 'ਤੇ ਆਧਾਰਿਤ ਹੈ। ਜੇਕਰ ਕਿਰਿਆ ਮੰਦ ਹੈ ਤਾਂ ਆਨੰਦ ਵੀ ਮੰਦ, ਮਤਲਬ ਸਲੋ ਹੋਵੇਗਾ। ਨਾਲ ਹੀ ਉਸ ਨੇ ਮੁੱਖ ਆਨੰਦ ਨੂੰ ਅਚਨਚੇਤੀ ਆਨੰਦ ਤੋਂ ਵੱਖਰਾ ਮੰਨਿਆ ਹੈ। ਅਚਨਚੇਤੀ ਆਨੰਦ ਉਹ ਆਨੰਦ ਹੈ ਜੋ ਕਿਸੇ ਕਸ਼ਟ ਤੋਂ ਛੁਟਕਾਰਾ ਪ੍ਰਾਪਤ ਕਰਨ ਜਾਂ ਆਪਣੀ ਗਲਤੀ ਦਾ ਸੁਧਾਰ ਕਰਨ ਤੋਂ ਪ੍ਰਾਪਤ ਹੁੰਦਾ ਹੈ। ਤਰਾਸਦੀ ਦੇ ਆਨੰਦ ਸੰਬੰਧੀ ਅਰਸਤੂ ਦਾ ਵਿਚਾਰ ਜਿਹੜਾ ਦੁਖਾਂਤ ਖੁਸ਼ੀ ਨੂੰ ਹੀ ਕਿਹਾ ਜਾਂਦਾ ਹੈ। ਇੱਦਾਂ ਕਰ ਲਿਓ। ਫਿਰ ਆ ਜਾਂਦਾ ਹੈ ਇਹਦਾ ਕਨਕਲੂਡਿੰਗ ਰਿਮਾਰਕਸ, ਮੀਨਸ ਸਿੱਟਾ। ਤੇ ਉੱਪਰ ਇਹਦੇ ਵਿੱਚ ਹੈ, ਉਪਰੋਕਤ ਵਿਚਾਰ ਚਰਚਾ ਤੋਂ ਸਪਸ਼ਟ ਹੁੰਦਾ ਹੈ ਕਿ ਅਰਸਤੂ ਜਿਹੜਾ ਹੈਗਾ ਤਰਾਸਦੀ ਆਨੰਦ ਦੀ ਉਤਪਤੀ ਭੈ ਅਤੇ ਕਰੁਣਾ ਨਾਮੀ ਭਾਵਾਂ ਦੇ ਜਗਾਉ ਨਾਲ ਮਿਲਦਾ ਹੈ, ਨਾ ਕਿ ਜਿਹੜਾ ਹੈਗਾ ਕੇਵਲ ਅਨੁਕਰਨ ਨਾਲ, ਬਲਕਿ ਉਸ ਨੂੰ ਜ਼ਰੂਰ ਮਿਲਦਾ ਹੈ। ਭਾਵ ਜਦੋਂ ਜਿਹੜਾ ਭੈ ਅਤੇ ਕਰੁਣਾ ਦੇ ਭਾਵਾਂ ਦਾ ਸਹਿਜ ਅਨੁਕਰਨ ਹੋਵੇਗਾ ਤਾਂ ਹੀ ਆਨੰਦ ਦਾ ਨਿਰਮਾਣ ਹੋਵੇਗਾ।